ਲਓ ਜੀ, ਠੰਡ ਦੇ ਮਹੀਨੇ ਚੱਲ ਰਹੇ ਆ ਤੇ ਫਿਰ ਤੁਹਾਨੂੰ ਪਤਾ ਸਾਗ ਤੇ ਸਗਾਤ ਆ, ਸਾਗ ਤੇ ਸ਼ਲਗਮ ਹੁੰਦੇ ਨੇ। ਇਹ ਸਗਾਤਾਂ ਨੇ ਸਾਡੀਆਂ ਮਤਲਬ ਪੰਜਾਬ ਦੀਆਂ। ਤੇ ਅੱਜ Preet ਨੇ ਬਣਾ ਲਏ ਨੇ, ਕੀ ਬਣਾਇਆ ਜੀ? ਸਾਗ?
ਮੈਂ ਸਿਰਫ ਮੱਕੀ ਦੀ ਰੋਟੀ ਬਣਾਈ, ਸਾਰਾ ਕੁਛ ਮੰਮੀ ਨੇ ਬਣਾ ਕੇ ਦਿੱਤਾ।
ਅੱਛਾ, ਮੰਮੀ ਨੇ ਬਣਾਇਆ ਸੀਗਾ ਤੇ ਮੰਮੀ ਨੇ ਨਾਲ ਬਣਾ ਲਿਆ ਜੀ ਸਾਗ ਅੱਜ ਤੇ ਨਾਲ ਮਕਈ ਦੀ ਰੋਟੀ। ਲਓ ਜੀ, ਸਾਗ ਮੰਮੀ ਨੇ ਬਣਾਇਆ। ਸਾਗ ਤੇ ਐਂ ਪੂਰਾ ਗਰਮਾ ਗਰਮ ਆ ਤੇ ਧੂੰਆਂ ਨਿਕਲਣ ਡੇ ਇਹਦੇ। ਤੇ ਮਕਈ ਦੀ ਰੋਟੀ ਡੈਡੀ ਖਾਣ ਦੇ ਅੰਦਰ।
ਹੂੰ।
ਪਹਿਲਾਂ ਰੋਟੀ ਖਾ ਲਈਏ, ਮੈਂ ਕਿਹਾ ਹਾਂ ਚਲੋ ਰੋਟੀ ਖਾਈਏ ਤੇ ਲਿਆਓ ਫਟਾਫਟ। ਤੇ ਸਾਗ ਨੂੰ ਵੇਖ ਕੇ ਲੱਗ ਗਈ ਮੈਨੂੰ ਭੁੱਖ। ਪਹਿਲਾਂ ਰੋਟੀ ਖਾ ਲਈਏ ਤੇ ਫਿਰ ਤੁਹਾਡੇ ਸਾਹਮਣੇ ਇੱਕ ਨਵੀਂ ਚੀਜ਼ ਪੇਸ਼ ਕਰਨ ਜਾਵਾਂਗੇ। ਮਤਲਬ ਕਿ ਆਪਾਂ ਤੁਹਾਨੂੰ ਦਿਖਾਵਾਂਗੇ ਇੱਕ ਵਧੀਆ ਜਿਹੀ ਆਈਟਮ ਜਿਹੜੀ ਘਰ ਦੀ ਬੀਜੀ ਹੋਈ ਹੈ ਤੇ ਫਿਰ ਨਾਲ ਦੇ ਨਾਲ ਉਹ ਵੀ ਅੱਜ ਬਣਾਵਾਂਗੇ।
ਆ ਫੜ, ਆਪੇ ਲੈ ਜਾ।
ਤੇ ਘਰ ਦੀ ਚੀਜ਼ ਦਾ ਤੁਹਾਨੂੰ ਪਤਾ ਹੀ ਆ ਫਿਰ ਕਿੱਦਾਂ ਦੀ ਹੁੰਦੀ ਆ।
ਜਸਟ
ਲਓ ਜੀ, ਇੱਧਰ ਆ ਗਿਆ ਗਰਮਾ ਗਰਮ ਸਾਗ ਤੇ ਮਕਈ ਦੀ ਰੋਟੀ ਤੇ ਨਾਲ ਕੀ ਅਚਾਰ।
ਹੂੰ।
ਵਾਹ, ਅਚਾਰ ਤੇ ਨਾਲ ਇਹਦੇ ਵਿੱਚ ਹੁਣ ਐਡ ਕਰਦੇ ਹਾਂ ਦੇਸੀ ਘਿਓ।
ਘਿਓ ਪਾਓ।
ਦੇਸੀ ਘਿਓ। ਗੁਰਬਾਈ ਕੀ ਕਹਿਣ ਡਿਆ? ਕੀ ਗੁਰਬਾਈ ਕੀ ਪਾਉਣਾ ਵਿੱਚ? ਦੇਸੀ ਘਿਓ। ਦੇਸੀ ਘਿਓ ਦੇ ਨਾਲ ਹੁਣ ਸਵਾਦ ਨਾਲ ਖਾਂਦੇ ਆ। ਜਦੋਂ ਦੇਸੀ ਘਿਓ ਨਾ ਹੋਵੇ ਤੇ ਫਿਰ ਸਾਗ ਦਾ ਕੋਈ ਮਜ਼ਾ ਨਹੀਂ।
ਚਲੋ ਕਰੋ ਸ਼ੁਰੂ।
ਚਲੋ ਜੀ, ਚਲੋ ਖਾਓ ਤੇ ਕਰੋ ਟੇਸਟ, ਫਿਰ ਦੱਸੋ ਕਿੱਦਾਂ ਦਾ ਬਣਿਆ।
ਮੈਂ ਤੇ ਖਾਧਾ ਹੋਇਆ।
ਕੀ ਖਾ ਲਿਆ ਸੀਗਾ? ਚਲੋ ਆਪਾਂ ਵੀ ਕਰ ਲੈਂਦੇ ਫਿਰ ਟੇਸਟ।
ਆ ਲਓ। ਤੁਸੀਂ ਰੋਟੀ ਪੂਰੀ ਖਾਧੀ ਹੈ ਨਾ?
ਹੂੰ, ਬਹੁਤ ਸਵਾਦ ਬਣਿਆ Preet, ਬਹੁਤ ਸਵਾਦ ਬਣਿਆ ਸਾਗ, ਬਹੁਤ ਸਵਾਦ ਬਣਿਆ ਹੈ ਨਾ।
ਨਾ ਰੋਟੀ। ਹਾਂ, ਬਹੁਤ ਸਵਾਦ ਬਣਿਆ।
ਹੂੰ, ਬਹੁਤ ਸਵਾਦ ਆ, ਮਜ਼ਾ ਆ ਗਿਆ। ਲਓ ਜੀ, ਆਪਾਂ ਅੱਜ ਗੱਲ ਕਰ ਰਹੇ ਸੀਗੇ ਬੈਂਗਣਾਂ ਦੀ। ਇਹ ਹੈਗੇ ਆ ਦੇਸੀ ਬੈਂਗਣ, ਨਾ ਤੇ ਇਹਦੇ ਤੇ ਕੋਈ ਸਪਰੇਅ ਹੋਈ ਆ, ਨਾ ਲੈਣਾ ਨਾ ਦੇਣਾ, ਮਤਲਬ ਘਰ ਦੇ ਬੀਜੇ ਹੋਏ ਬੈਂਗਣ ਨੇ। ਤੇ ਸੰਦੀਪ ਹੁਣਾਂ ਵੱਲੋਂ ਆਏ ਬਟਾਲਿਓ ਤੇ ਉਹਨਾਂ ਨੇ ਆਪਣੀ ਸਬਜ਼ੀ ਉਗਾਈ ਹੋਈ ਆ। ਤੇ ਦੇਖੋ ਤੁਸੀਂ ਦੇਸੀ ਜਿਹੜੇ ਬੈਂਗਣ ਕਿੱਡੇ ਸੋਹਣੇ ਲੱਗ ਰਹੇ ਨੇ, ਹਨਾ। ਅੱਜ ਕੱਲ੍ਹ ਦੇ ਬੈਂਗਣ ਸਪਰੇਅ ਵਗੈਰਾ ਉਹ ਕੀਤੀ ਹੁੰਦੀ ਆ ਤੇ ਉਹ ਤੁਹਾਨੂੰ ਪਤਾ ਖਾਣ ਦੇ ਵਿੱਚ ਵੀ ਉੱਦਾਂ ਦੇ ਬਣਨਗੇ। ਤੇ ਇਸ ਕਰਕੇ ਇਹਦਾ ਜਿਹੜਾ ਟੇਸਟ ਆ ਥੋੜ੍ਹਾ ਅਲੱਗ ਆ ਉਹਨਾਂ ਬੈਂਗਣਾਂ ਨਾਲੋਂ। ਜਿਹੜੀ ਘਰ ਦੀ ਸਬਜ਼ੀ ਦਾ ਟੇਸਟ ਆ ਉਹ ਬਹੁਤ ਅਲੱਗ ਆ। ਤੇ ਸੋ ਇਹਨਾਂ ਨੂੰ ਅੱਜ ਕਰਦੇ ਹਾਂ ਆਪਾਂ ਤਿਆਰ। ਤਿਆਰ ਕੀ ਮਤਲਬ ਬਣਾਉਂਦੇ ਆ ਇਹਨੂੰ। ਆਓ ਜੀ Preet, ਪਹਿਲਾਂ ਅੱਧੇ ਅੱਧੇ ਕਰਨੇ ਇਹਨਾਂ ਨੂੰ।
ਹੂੰ।
ਅੱਛਾ, ਦਿਖਾਇਓ ਵਿੱਚੋਂ। ਆਹ ਵੇਖੋ ਜੀ, ਹਾਂ ਬੈਂਗਣਾਂ ਦੇ ਵਿੱਚ ਜਿਹੜੇ ਹੁੰਦੇ ਆ ਬੀਜ ਹੁੰਦੇ ਆ ਤੇ ਇਹਨਾਂ 'ਚ ਕੁਝ ਨਹੀਂ ਹੈਗਾ ਇੱਦਾਂ ਦਾ ਬੀਜ ਬੂਜ ਹਨਾ। ਠੀਕ ਆ, ਦਿਖਾਇਓ ਜੀ। ਆਖੋ ਬੀਜ ਬੂ ਕੋਈ ਨਹੀਂ ਹੈਗਾ, ਨਹੀਂ ਤਾਂ ਆਮ ਬੈਂਗਣਾਂ ਦੇ ਕਿੰਨੇ ਬੀਜ ਜਿਹੇ ਹੁੰਦੇ ਨੇ, ਤੇ ਇਹ ਘਰ ਦੇ ਵੇਖ ਲਓ ਬੈਂਗਣਾਂ ਦਾ ਕਿੰਨਾ ਫਰਕ ਹੈਗਾ ਚੀਜ਼ਾਂ ਦਾ। ਲਓ ਜੀ, ਇਹ ਬਣਦੇ ਬਹੁਤ ਵਧੀਆ ਨੇ ਹਨਾ।
ਇਹ ਬਣਦੇ ਵੀ ਬੜੇ ਸਵਾਦ ਹੈ।
ਹੂੰ, ਬਹੁਤ ਸਵਾਦ ਬਣਦੇ ਆ।
ਮੈਂ ਪਹਿਲੇ ਬੈਂਗਣ ਨਹੀਂ ਖਾਂਦੀ ਹੁੰਦੀ।
ਹੂੰ, Preet ਨੇ ਚੀਰੇ ਜਿਹੇ ਦੇਣੇ ਸ਼ੁਰੂ ਕਰ ਦਿੱਤੇ ਨੇ। ਚਾਰ ਚਾਰ ਚੀਰੇ ਦੇਣੇ।
ਹੂੰ, ਵਿੱਚੋਂ ਦੇਖਣਾ ਪੈਂਦਾ ਨਾ। ਵੈਸੇ ਤੇ ਨਹੀਂ, ਉਹ ਘਰ ਦੇ ਹੀ ਆ, ਪਰ ਫਿਰ ਵੀ ਕੋਈ ਪਤਾ ਨਹੀਂ ਹੁੰਦਾ ਨਾ।
ਹੂੰ ਹੂੰ ਵਾਹ। ਤੇ ਇਹਦੇ ਵਿੱਚ ਮਸਾਲਾ ਭਰਨਾ। ਹੂੰ, ਸੁੱਕਾ ਮਸਾਲਾ Preet ਕਹਿੰਦੀ ਵੀ ਇਹਦੇ ਵਿੱਚ ਭਰਨਾ ਹੈਗਾ।
ਸੁੱਕਾ ਮਸਾਲਾ। ਕਈ ਪਿਆਜ਼ ਵਾਲਾ ਵੀ ਭਰਦੇ ਆ, ਲੇਕਿਨ ਅਸੀਂ ਸੁੱਕਾ ਭਰਾਂਗੇ।
ਹੂੰ ਹੂੰ ਇਹੀ ਯਾਰ ਵੀ ਵੇਖਣ ਨੂੰ ਤਾਂ ਖੋਤੇ ਬੈਂਗਣ ਵੀ ਲੱਗਦੇ ਪਏ ਹਨਾ, ਕਾਫੀ ਕਾਫੀ ਮਤਲਬ ਤਗੜੇ ਤਗੜੇ, ਜਿਹਨੂੰ ਖੋਤੇ ਬੈਂਗਣ ਅਸੀਂ ਤਾਂ ਖੋਤਾ ਮਤਲਬ ਆਪਾਂ ਉਹ ਚੀਜ਼ ਨੂੰ ਕਹਿੰਦੇ ਜਿਹੜੀ ਕਾਫੀ ਵੱਡੀ ਵੱਡੀ ਹੋਵੇ ਹਨਾ।
ਉਹ ਕਿੱਦਾਂ ਦੇ ਹੁੰਦੇ?
ਦੇਖਣ 'ਚ ਕਾਫੀ ਵੱਡੇ ਵੱਡੇ ਬੈਂਗਣ ਨੇ ਤੇ ਇਸ ਕਰਕੇ ਆਪਾਂ ਇਹਨੂੰ ਖੋਤਾ ਬੈਂਗਣ ਕਹਿਣ ਦੇ ਨੇ।
ਮੈਨੂੰ ਵਾਈਟ ਵਾਲੇ ਬੜੇ ਵਧੀਆ ਲੱਗਦੇ।
ਹੂੰ, ਵਾਈਟ ਆ। ਲਓ ਜੀ, Preet ਨੇ ਕਹਿੰਦੀ ਵੀ ਗਲਗਲ ਵੀ ਵਿੱਚੇ ਪਾਉਣੀ, ਮਤਲਬ ਵਿੱਚ ਨਿਚੋੜਨੀ ਗੀ ਗਲਗਲ। ਤੇ ਨਿੰਬੂ ਦਾ ਇਹਨਾਂ ਨੂੰ ਚੇਤਾ ਨਹੀਂ ਰਿਹਾ ਤੇ ਗਲਗਲ ਇਹਨਾਂ ਨੇ ਲੈ ਲਈ ਹੈਗੀ ਆ। ਤੇ ਵੇਖੋ ਕਿੱਡੀ ਸੋਹਣੀ ਲੱਗਦੀ ਗਲਗਲ ਹੈ, ਹੁੰਦਾ ਨਿੰਬੂ ਵਾਲਾ ਹੀ ਆ, ਮਤਲਬ ਖੱਟੇ ਵਾਸਤੇ ਹੀ ਆ ਇਹਨੇ ਗਲਗਲ। ਲਓ ਜੀ, ਹੁਣ ਵਾਰੀ ਹੈਗੀ ਆ ਮਸਾਲਿਆਂ ਦੀ, ਤੇ ਮਸਾਲੇ ਐਡ ਕਰਾਂਗੇ ਜਿਹੜੇ ਬੈਂਗਣਾਂ ਦੇ ਵਿੱਚ। ਆਪਾਂ ਸਭ ਤੋਂ ਪਹਿਲਾਂ ਲੈਂਦੇ ਹਾਂ ਨਮਕ, ਤੇ ਉਸ ਤੋਂ ਬਾਅਦ ਆਪਾਂ ਲੈਂਦੇ ਹੈਗੇ ਆ ਦੇਗੀ ਮਿਰਚ, ਠੀਕ ਆ, ਗਰਮ ਮਸਾਲਾ, ਗਰਮ ਮਸਾਲਾ, ਹਲਦੀ, ਕਾਲੀ ਮਿਰਚ, ਲਾਲ ਮਿਰਚ।
ਦੇ ਥੋੜੀ ਜਿਹੀ ਲੈਣੀ ਬਸ। ਗਰਮ ਮਸਾਲਾ।
ਇਹਦਾ ਮਸਾਲਾ ਜਿਹੜਾ ਆਪਾਂ ਮਿਕਸ ਕਰ ਲਾਂਗੇ। ਤੇ ਹਰੀ ਮਿਰਚ ਇਹਦੇ ਵਿੱਚ, ਬਿਲਕੁਲ ਬਿਲਕੁਲ।
ਹਰੀ ਮਿਰਚ ਦਾ ਅਲੱਗ ਹੀ ਸਵਾਦ ਹੈ।
ਤੇ ਇਹਦੇ ਵਿੱਚ ਨਾਲ ਹੀ ਹੁਣ ਜਿਹੜੀ ਹਰੀ ਮਿਰਚ ਆ ਉਹ ਵੀ ਐਡ ਕਰ ਲਾਂਗੇ ਮਸਾਲੇ 'ਚ।
ਬਹੁਤ ਹੀ ਟੇਸਟੀ ਬਣਦੇ ਨੇ ਇਹ ਬੈਂਗਣ। ਤੇ Preet ਪਹਿਲਾਂ ਹੀ ਖਵਾਏ ਨਾ ਤੂੰ ਬਣਾ ਕੇ ਮੇਰੇ ਹਿਸਾਬ ਨਾਲ, ਹਨਾ?
ਹੂੰ।
Preet ਨੇ ਪਹਿਲਾਂ ਹੀ ਖਵਾਏ ਆ ਇਹ ਬੈਂਗਣ ਬਣਾ ਕੇ, ਤੇ ਅੱਜ ਚਲੋ ਆਪਾਂ ਨਾਲ ਦੇ ਨਾਲ ਰੈਸਪੀ ਵੀ ਸ਼ੋਅ ਕਰ ਰਹੇ ਹਾਂ ਵੀ ਕਿੱਦਾਂ ਮਤਲਬ ਟੇਸਟੀ ਬਣ ਸਕਦੇ ਵਧੀਆ, ਤੇ ਬਣਦੇ ਘਰ ਦੇ ਹੀ ਆ ਜ਼ਿਆਦਾ ਵਧੀਆ, ਹਨਾ?
ਘਰ ਦੇ ਵਧੀਆ ਬਣਦੇ।
ਘਰ ਦੇ ਹੀ ਵਧੀਆ, ਤੇ ਮਤਲਬ ਬਾਜ਼ਾਰ ਵਾਲੇ ਨਹੀਂ ਇਹੋ ਜਿਹੀ ਬਣਦੀ ਗੱਲ। ਤੇ ਇਹਦੇ ਵਿੱਚ ਹੁਣ ਨਿੰਬੂ Preet ਨੇ ਐਡ ਕਰ ਲਿਆ ਵਾ ਮਸਾਲੇ 'ਚ ਹੀ। ਨਿੰਬੂ ਹੀ ਲਾ ਲਓ ਤੁਸੀਂ, ਮਤਲਬ ਗਲਗਲ ਆ ਖਟਾਸ ਵਾਸਤੇ, ਖੱਟੇ ਖੱਟੇ ਪਾਉਣ ਵਾਸਤੇ।
ਖਟਾਸ ਤੇ ਉਹੀ ਰਹਿਣੀ ਹੈ ਨਾ।
ਬਿਲਕੁਲ ਬਿਲਕੁਲ। ਇੱਦਾਂ ਮਸਾਲਾ ਬਣਾ ਕੇ ਤੇ ਹੁਣ ਇਹ ਮਸਾਲਾ ਸਾਡਾ ਰੈਡੀ ਹੈ। ਤੇ ਹੁਣ ਇਹਨਾਂ ਨੂੰ ਇਸੇ ਮਸਾਲੇ ਨੂੰ ਆਪਾਂ ਬੈਂਗਣਾਂ ਦੇ ਵਿੱਚ ਜਿਹੜੇ ਚੀਰੇ ਲਗਾਏ ਆ ਉੱਥੇ ਲਗਾਵਾਂਗੇ ਹੁਣ। ਨਾਲ ਦੇ ਨਾਲ ਇੱਧਰ ਕੜਾਹੀ ਵੀ ਧਰ ਲਈ ਆ ਤੇ ਇਹ 'ਚ ਪਾਉਂਦੇ ਆਂਗੇ ਤੇਲ ਬੈਂਗਣ ਫਰਾਈ ਕਰਨ ਵਾਸਤੇ, ਮਤਲਬ ਸਬਜ਼ੀ ਬਣਾਉਣ ਵਾਸਤੇ।
ਬਹੁਤ ਹੈ ਫਿਰ, ਜ਼ਿਆਦਾ ਜ਼ਿਆਦਾ ਵੀ ਹੋ ਜਾਂਦਾ।
ਬਿਲਕੁਲ ਬਿਲਕੁਲ, ਹਿਸਾਬ ਨਾਲ ਹੀ ਤੇਲ ਯੂਜ਼ ਕਰਾਂਗੇ ਤੇ ਬਿਲਕੁਲ ਬਿਲਕੁਲ, ਮਹਿੰਗਾਈ ਦੇ ਹਿਸਾਬ ਨਾਲ ਹਿਸਾਬ ਨਾਲ ਹੀ ਚੀਜ਼ ਚੰਗੀ ਆ, ਵੇਸਟ ਨਾ ਹੋਵੇ ਤੇ ਸਹੀ ਵੀ ਰਹੇ।
ਮਹਿੰਗਾਈ ਬਹੁਤ ਹੈ।
ਲਓ ਜੀ, ਇੱਦਾਂ ਭਰ ਲੈਂਦੇ ਆ ਮਸਾਲਾ, ਤੁਸੀਂ ਦੇਖ ਸਕਦੇ ਹੋ।
ਇੱਦਾਂ ਨਾ ਨਿੰਬੂ ਵਿੱਚ ਪਾ ਕੇ ਕਈ ਉੱਤੇ ਵੀ ਨਿਚੋੜਦੇ ਆ।
ਉੱਪਰ ਵੀ ਨਿਚੋੜ ਲਈਦਾ ਵਾ, ਮਤਲਬ ਸਬਜ਼ੀ ਦੇ ਵਿੱਚ ਵੀ।
ਆਹੋ, ਪਰ ਏਦਾਂ ਮਸਾਲਾ ਬਣਾ ਕੇ ਨਾ ਉਹ ਸਿਰਫ ਇਹਦੇ ਵਿੱਚ ਸੇਫ ਵਧੀਆ ਤਰੀਕੇ ਨਾਲ ਹੋ ਜਾਂਦਾ ਵਾ, ਨਹੀਂ ਤਾਂ ਉਹ ਸੁੱਕਾ ਮਸਾਲਾ ਨਾ ਇਹਦੇ ਚੋਂ ਨਿਕਲ ਜਾਂਦਾ ਹੈ।
ਹੂੰ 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 ਬਿਲਕੁਲ।
ਪਰ ਵੀ ਨਿਚੋੜਾਂਗੇ, ਲੇਕਿਨ ਜ਼ਿਆਦਾ ਨਹੀਂ, ਹਲਕਾ ਜਿਹਾ। ਪਹਿਲੇ ਟੇਸਟ ਕਰਾਂਗੇ ਕਿ ਸਹੀ ਆ।
ਹੂੰ
ਜੇ ਖੱਟਾਪਨ ਆਪਾਂ ਨੂੰ ਘੱਟ ਲੱਗੇਗਾ, ਫਿਰ ਉੱਪਰ ਨਿਚੋੜ ਦਾਂਗੇ।
ਬਿਲਕੁਲ ਬਿਲਕੁਲ। ਯਾਰ ਬੈਂਗਣਾਂ ਦਾ ਜਿਹੜਾ ਕਲਰ ਆ ਇੰਨਾ ਕੁ ਸੋਹਣਾ ਆ, ਦਿਲ ਕਰਦਾ ਇੱਥੋਂ ਫੜ ਕੇ ਨਾ ਪੂਛ ਤੋਂ ਇੱਦਾਂ ਹੀ ਖਾ ਲਈਏ, ਕੱਚੇ ਹੀ ਖਾ ਲਈਏ।
ਹਮ। ਚਲੋ ਰੱਖੋ ਨੀਚੇ।
ਆਹ ਤੇ ਹੋਰ ਕੀ।
ਗਲਗਲ ਵੀ ਵਿੱਚ ਚਲੀ ਗਈ ਜੇ।
ਢੱਕਣਾ ਹੁਣ ਕਿੰਨੀ ਦੇਰ ਲਈ?
ਦੱਸ ਦਾਂਗੇ, ਕੋਈ ਨਹੀਂ।
ਦਸ ਕੁ ਮਿੰਟ ਬਹੁਤ ਹੈ।
ਥੋੜ੍ਹੀ ਥੋੜ੍ਹੀ ਦੇਰ ਬਾਅਦ ਹਿਲਾਈ ਜਾਵਾਂਗੇ।
ਆਹੋ, ਹਿਲਾਉਣਾ ਵੀ ਪੈਣਾ, ਨਹੀਂ ਤਾਂ ਨੀਚੇ ਲੱਗ ਜਾਣਗੇ ਥੱਲੇ ਵਾਲੀ ਸਾਈਡ ਤੇ ਫਿਰ ਬਾਸ਼ਨਾ ਆ ਜਾਣੀ। ਸੇਕ ਵਧਾ ਦਾਂ?
ਵਧਾ ਦੋ, ਵਧਾ ਦੋ।
ਚਲੋ ਠੀਕ ਆ, ਰਾੜ ਲੱਗਣ ਦੀ ਹੁਣ ਥੋੜ੍ਹੀ ਜਿਹੀ।
ਅਭੀ ਨਾ ਰਾੜ ਲੱਗੇ।
ਪੰਜ ਕੁ ਮਿੰਟ ਬਾਅਦ ਫਿਰ ਇਹਨੂੰ ਸਾਰਿਆਂ ਨੂੰ ਥੱਲ ਲਵਾਂਗੇ, ਉੱਪਰ ਥੱਲੇ ਕਰ ਲਵਾਂਗੇ ਵੀ ਨੀਚੇ ਨਾ ਲੱਗ ਜਾਣ ਬੈਂਗਣ ਸਾਡੇ, ਤੇ ਯਾਨੀ ਕਿ ਥੱਲੇ ਨਾ ਲੱਗ ਜਾਣ ਮਤਲਬ ਕੜਾਹੀ ਦੇ ਨਾਲ, ਫਿਰ ਬਾਸ਼ਨਾ ਹੋਰ ਤਰ੍ਹਾਂ ਦੀ ਹੋ ਜਾਂਦੀ ਹੈ ਸਬਜ਼ੀ ਦੀ, ਤਾਂ ਕਰਕੇ ਫਿਰ ਧਿਆਨ ਰੱਖਣਾ ਪੈਂਦਾ। ਲਓ ਜੀ, ਇਹਨੂੰ ਹਿਲਾ ਲਈਏ ਚੰਗੀ ਤਰ੍ਹਾਂ।
ਖੁਸ਼ਬੂ ਵੇਖੀ।
ਹੂੰ
ਖੁਸ਼ਬੂ।
ਕਲਰ ਜਿਹਾ ਬਦਲ ਗਿਆ, ਰੈੱਡ ਜਿਹੇ ਹੋਣੇ ਸ਼ੁਰੂ ਹੋ ਗਏ ਹਨਾ।
ਹਮ।
ਕਿੰਨਾ ਕੁ ਟਾਈਮ ਲੱਗ ਜਾਂਦਾ ਵੈਸੇ ਰੈਡੀ ਹੋਣ ਤੇ ਇਹਨਾਂ ਨੂੰ?
ਪੰਜ ਦਸ ਮਿੰਟ ਲੱਗ ਹੀ ਜਾਂਦਾ, ਪੰਦਰਾਂ ਦਸ ਪੰਦਰਾਂ ਮਿੰਟ 'ਚ ਰੈਡੀ ਹੋ ਹੀ ਜਾਂਦੇ ਆ।
ਦਸ ਕੁ ਮਿੰਟ। ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਜਿਹੜੇ ਹੈਗੇ ਆ ਬੈਂਗਣ ਰੈਡੀ ਹੋ ਜਾਂਦੇ ਨੇ। ਸੋ ਰੈਡੀ ਹੁਣ ਹੁੰਦੇ ਆ।
ਥੋੜਾ ਜਿਹਾ ਮੀਨ ਕਿ ਆਪਾਂ ਪਹਿਲੇ ਪਹਿਲੇ ਵੱਧ ਤੇਜ਼ ਸੇਕ ਤੇ ਪਕਾਵਾਂਗੇ, ਫਿਰ ਘੱਟ ਕਰ ਦਾਂਗੇ ਫਲੇਮ ਕੀ ਅੰਦਰੋਂ ਜਿਹੜਾ ਪੱਕ ਜੇ ਚੰਗੀ ਤਰ੍ਹਾਂ।
ਹੂੰ ਹੂੰ ਬਿਲਕੁਲ। ਤੇ ਜਦੋਂ ਹੁਣ ਰੈਡੀ ਹੁੰਦੇ ਨੇ ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਬੈਂਗਣ ਜਿਹੜੇ ਸਾਡੇ ਰੈਡੀ ਹੋ ਗਏ ਆ।
ਰੈਡੀ ਹੋ ਗਿਆ ਤੇ ਆ ਇੱਕ ਮੇਰਾ ਤਰੀਕਾ, ਉਹ ਮੇਰਾ ਹੀ ਆ ਬਸ, ਮੈਨੂੰ ਨਹੀਂ ਪਤਾ ਕੋਈ ਯੂਜ਼ ਕਰਦਾ ਕਿ ਨਹੀਂ।
ਅੱਛਾ, ਇਹ ਕੀ ਆ?
ਬਚਿਆ ਹੋਇਆ ਮਸਾਲਾ ਨਾ ਜਿਹੜਾ ਥੋੜਾ ਜਿਹਾ ਮੈਂ ਵੱਧ ਬਣਾ ਲੈਂਦੀ ਹੁੰਦੀ ਹਾਂ, ਕਿਉਂਕਿ ਜਦੋਂ ਹਾਂ ਜਦੋਂ ਬਣ ਜਾਂਦੇ ਨਾ ਉਦੋਂ ਬੈਂਗਣਾਂ ਦੇ ਉੱਤੇ ਪਾਉਣਾ ਹੈ, ਉਹ ਫਿਰ ਨਾ ਜ਼ਿਆਦਾ ਸਪਾਈਸੀ ਹੋ ਜਾਂਦੇ, ਵਧੀਆ ਲੱਗਦੇ,
ਅੱਛਾ, ਇਹ ਫਿਰ ਫਿਰ ਐਕਸਟਰਾ ਮਤਲਬ ਜਦੋਂ ਲਾਸਟ ਵਿੱਚ। ਹੂੰ
ਮਸਾਲੇ ਮਸਾਲੇ ਵਾਲੇ ਵੀ ਹੋ ਜਾਂਦੇ।
ਬਿਲਕੁਲ ਜੀ।
ਯਾਨੀ ਕਿ ਇਹ ਨੀ ਲੱਗਦਾ ਕਿ ਅੰਦਰ ਅੰਦਰ ਮਸਾਲਾ ਹੈ, ਬਾਹਰ ਕੱਲੇ ਉੱਦਾਂ ਹੀ ਹੈ ਹਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਹਾਂ, ਸਾਰਾ ਮਸਾਲਾ ਮਿਲ ਜਾਂਦਾ ਬੈਂਗਣਾਂ ਨੂੰ। ਬਣੇ ਬਹੁਤ ਜ਼ਿਆਦਾ ਸਵਾਦ ਹੈ। ਤੇ ਕਿਸ
ਲਓ ਜੀ, ਫਾਈਨਲੀ ਬੈਂਗਣ ਸਾਡੇ ਰੈਡੀ ਹੋ ਗਏ ਨੇ ਮਸਾਲੇ ਵਾਲੇ। ਤੁਸੀਂ ਦੇਖ ਸਕਦੇ ਹੋ ਮਸਾਲਾ।
ਵਾਹ, ਹੁਣ ਕਰਦੇ ਆ ਟਰਾਈ ਟੇਸਟ, ਆਪਣੇ ਹੱਥਾਂ ਨਾਲ ਟੇਸਟ ਕਰੋ। ਲਓ ਜੀ, ਹੁਣ ਆਪਣੇ ਕਰੋ ਪਹਿਲਾਂ ਆਪੇ ਹੀ ਟੇਸਟ ਵੀ ਕਿੱਦਾਂ ਦੇ ਬਣੇ ਨੇ, ਕਰਾ ਰਹੇ ਆ ਤੇ ਸਪਾਈਸੀ।
ਕਿਉਂਕਿ ਸ਼ਕਲ ਹੀ ਦੱਸਦੀ ਚੀਜ਼ ਨੂੰ।
ਹੂੰ ਵਧੀਆ। ਲਿਆਓ ਮੈਨੂੰ ਵੀ ਦਿਖਾਓ ਫਿਰ।
ਚਮਚ ਸੁੱਚਾ ਦਿੰਦੀ ਹਾਂ। ਬਹੁਤ ਹੀ ਜ਼ਿਆਦਾ ਸਪਾਈਸੀ ਬਣਿਆ। ਲਿਆਓ ਤੋੜ ਕੇ ਦੇਵਾਂ।
ਹਾਂ ਹਟੋ, ਆਪਾਂ ਟਰਾਈ ਕਰਦੇ ਹਾਂ।
ਫੂਕ ਮਾਰ ਕੇ ਖਾਇਓ। ਬਹੁਤ ਜ਼ਿਆਦਾ ਸਪਾਈਸੀ ਹੈ ਨਾ।
ਆਹ, ਮਜ਼ਾ ਆ ਗਿਆ ਯਾਰ।
ਕਾਲੀ ਮਿਰਚ ਫਲੇਵਰ ਆ ਰਿਹਾ।
ਵਾਕਈ। ਇੱਕ ਅਲੱਗ ਜਿਹਾ ਹੀ ਫਲੇਵਰ ਆ ਰਿਹਾ ਜਿਹੜੀ ਆਈਟਮ ਹੈ। ਬੈਂਗਣ ਆਪਾਂ ਖਾਈਦੇ ਉੱਦਾਂ ਦੇ ਨਹੀਂ, ਮਤਲਬ ਇਹ ਮਤਲਬ ਹਨਾ ਥੋੜ੍ਹੇ ਅਲੱਗ ਆ। ਆਮ ਬੈਂਗਣ ਜਿਹੜੇ ਆਪਾਂ ਬਾਜ਼ਾਰੋਂ ਲਿਆ ਕੇ ਬਣਾਈਦੇ ਉਹ ਨਹੀਂ ਇੰਨੇ ਸਵਾਦ ਬਣਦੇ, ਲੇਕਿਨ ਜਿਹੜੇ ਘਰ ਦੇ ਦੇਸੀ ਬੈਂਗਣ ਆ ਆਪਣੇ ਬੀਜੇ ਹੋਏ ਉਹ ਬਹੁਤ ਸਵਾਦ ਆ।
ਇੰਜੈਕਸ਼ਨ ਵਗੈਰਾ ਸਪਰੇਅ ਵਗੈਰਾ ਕਰਕੇ ਨਾ ਟਾਈਮ ਤੋਂ ਪਹਿਲਾਂ ਪਕਾਏ ਹੁੰਦੇ।
ਬਿਲਕੁਲ ਬਿਲਕੁਲ, ਤਾਂਹੀਓ ਸਵਾਦ ਨਹੀਂ ਬਣਦੇ।
ਇੰਜੈਕਸ਼ਨ ਲੱਗਦਾ, ਸਵੇਰ ਨੂੰ ਦੇਖਣਾ ਤੇ ਤਿਆਰ ਹੋ ਜਾਂਦਾ।
ਹੂੰ
ਇਹ ਉਹ ਚੀਜ਼ ਹੈਗੀ ਇਹਨੂੰ ਫੁੱਲ ਆਪਣਾ ਜਿੱਦਾਂ ਪਾਣੀ ਲੱਗਦਾ ਹੈ, ਫੁੱਲ ਟਾਈਮ ਲੈਂਦਾ ਹੈ ਆਪਣਾ ਫੇਰ
ਹੂੰ ਪੱਕਣ ਦੇ ਵੀ ਉਹ ਆਪਣਾ ਟਾਈਮ ਲੈਂਦਾ ਹੈਗਾ। ਹੂੰ ਨਾਲ ਤੁਹਾਨੂੰ ਦੱਸ ਦਈਏ ਯਾਰ, ਨੁਕਸਾਨ ਜਿਹਾ ਹੋ ਗਿਆ। ਉਹ ਕੋ ਐਲ ਈ ਡੀ ਜਿਹੜੀ ਹੈਗੀ ਆ ਇੱਥੋਂ ਔਨ ਹੋ ਜਾਂਦੀ ਆ ਤੇ ਰੈੱਡ ਲਾਈਟ ਆਖੋ ਜਗ ਗਈ ਆ, ਤੇ ਬਾਅਦ ਚੋਂ ਮਤਲਬ ਇਦਾਂ ਸਕਰੀਨ ਨਹੀਂ ਚੱਲਦੀ ਹੈਗੀ। ਇਹ ਪਤਾ ਨਹੀਂ ਕੀ ਪ੍ਰੋਬਲਮ ਹੈਗੀ ਆ।
ਐਲਸੀਡੀ ਖਰਾਬ ਹੋ ਗਈ।
ਇਹ ਨੁਕਸਾਨ ਹੋ ਗਿਆ ਯਾਰ ਐਲ ਸੀ ਡੀ ਦਾ, ਬਾਅਦ ਚੋਂ ਡਿਸਪਲੇ ਸ਼ੋ ਹੀ ਨਹੀਂ ਕਰਦੀ। ਤੇ ਉਹ ਕਿੱਥੇ ਰਿਮੋਟ ਦਿਖਾਇਓ। ਆਹ ਵੇਖੋ, ਰਿਮੋਟ ਤੋਂ ਹੁਣ ਲਗਾਉਣੇ ਹੈਗੇ। ਆਹ ਹੁਣ ਲਾਈਟ ਬੰਦ ਹੋ ਗਈ ਨਾ, ਇਦਾਂ ਕੁਛ ਨਹੀਂ ਚੱਲ ਰਿਹਾ, ਬਲੈਕ ਹੀ ਰਹਿਣ ਦੀ ਆ, ਪਤਾ ਨਹੀਂ ਕੀ ਹੋ ਗਿਆ। ਵੈਸੇ ਤਾਂ ਕਹਿੰਦੇ ਸਾਲ ਡੇਢ ਦੋ ਸਾਲ ਹੀ ਕੱਢਦੀਆਂ ਵਾ, ਮਤਲਬ ਜ਼ਿਆਦਾ ਨਹੀਂ ਦੇਰ ਕੱਢਦੀਆਂ ਹੈਗੀਆਂ। ਤੇ ਪਤਾ ਨਹੀਂ ਹੁਣ ਰੱਬ ਜਾਣੇ ਕੀ ਹੋ ਗਿਆ ਕੀ ਨਹੀਂ ਹੋਇਆ, ਤੇ ਸੋ ਨੁਕਸਾਨ ਹੋ ਗਿਆ, ਐਲ ਈ ਡੀ ਸਾਡੀ ਖਰਾਬ ਹੋ ਗਈ। ਤੇ ਹੁਣ Preet ਦਾ ਦਿਲ ਕਿੱਦਾਂ ਲੱਗੂ?
ਜਿਹੜਾ ਫੋਨ ਆ ਉਹ ਸਾਂਭ।
ਰਹਿੰਦਾ, ਮੈਂ ਬੈਠੀ ਰਹਿੰਦੀ ਮੂੰਹ ਦੇਖਦੀ ਰਹਿੰਦੀ ਇੱਧਰ ਉੱਧਰ।
ਉਹੀ ਨਾ, ਤੇ ਹੁਣ ਥੋੜਾ ਜਿਹਾ ਔਖਾ ਹੋਇਆ ਪਿਆ ਤੇ ਇੱਕ ਐਲ ਈ ਡੀ ਲੈਣੀ ਪੈਣੀ ਲੱਗਦਾ।
ਔਖਾ ਨਹੀਂ, ਔਖਾ ਨਹੀਂ, ਬਹੁਤ ਔਖਾ।
ਚਲੋ ਕੋਈ ਨਹੀਂ, ਹੁਣ ਐਲ ਈ ਡੀ ਲੈਂਦੇ ਆ ਫਿਰ ਇੱਕ ਨਵੀਂ। ਆਹੋ, ਕੁਛ ਚੱਲਦਾ ਹੀ ਨਹੀਂ ਆ,
ਨਾ ਕਰੋ।
ਕੁਝ ਵੀ ਨਹੀਂ ਹੈਗਾ, ਹੁੰਦਾ ਹੀ ਕੁਝ ਨਹੀਂ, ਮੈਂ ਉਹੀ ਕਹਿ ਰਿਹਾ। ਆ ਮੇਰੇ ਭੈਣ ਭਰਾ ਨੇ ਕਿੰਨੇ ਕਿੰਨੇ ਸਬਜ਼ੀ ਖਾਧੀ ਹੋਈ ਆ, ਮਤਲਬ ਗੋਭੀ ਤੇ ਸਾਰੇ ਭੈਣ ਭਰਾਵਾਂ ਨੇ ਤਕਰੀਬਨ ਖਾਧੀ ਹੋਊਗੀ, ਤੇ ਟਿੰਡਲਾਂ ਦੀ ਸਬਜ਼ੀ ਕਿਹਨੂੰ ਕਿਹਨੂੰ ਪਸੰਦ ਹੈ? ਤੇ ਬਹੁਤ ਵਧੀਆ ਹੁੰਦੀ ਹੈ, ਬਹੁਤ ਸਵਾਦ ਬਣਦੀ ਹੈ, ਅਜਵਾਇਨ ਵਗੈਰਾ ਪਾ ਕੇ ਬਹੁਤ ਹੀ ਵਧੀਆ। ਲਓ ਜੀ, ਬੈਠੇ ਬੈਠੇ ਸਲਾਹ ਬਣ ਗਈ ਆ ਵੀ ਅਸੀਂ ਖਾਈਏ ਮਲਾਈ ਮੋਮਸ। ਤੇ ਮਤਲਬ Preet ਜਦੋਂ ਦੀ ਬਿਮਾਰ ਹੋਈ ਆ, ਇਹਨੇ ਵਿਚਾਰੀ ਨੇ ਪਹਿਲਾਂ ਪਹਿਲਾਂ ਖਾਧੇ, ਉਸ ਤੋਂ ਬਾਅਦ ਇਹਨੂੰ ਕੋਈ ਜੇ ਬਾਹਰ ਦਾ ਨਹੀਂ ਆਪਾਂ ਖਵਾਇਆ ਹੈਗਾ। ਤੇ ਅੱਜ ਫਿਰ ਚੱਲਦੇ ਆ, ਕਾਫੀ ਦਿਨਾਂ ਦੀ ਕਹਿਣ ਡਈ ਮੇਰਾ ਦਿਲ ਕਰਦਾ ਮੋਮਸ ਖਾਣ ਨੂੰ, ਤੇ ਮੈਂ ਕਿਹਾ ਫਿਰ ਅੱਜ ਚੱਲਦੇ ਆ ਫਿਰ ਮਲਾਈ ਮੋਮਸ ਖਾਣ ਵਾਸਤੇ। ਤੇ ਆਓ ਫਿਰ ਇੱਧਰ ਰੱਖੋ, ਜ਼ਿਆਦਾ ਕਾਹਲਾ ਸਾਡੇ ਨਾਲੋਂ ਵੀ। ਹਾਂ ਚੱਲੀਏ। ਓਏ ਓਏ, ਕਿ ਖੋਲਣ ਡਿਆ ਬੂਹਾ ਫਟਾਫਟ। ਰੁਕ ਜਾ ਰੁਕ ਜਾ ਪੁੱਤ, ਖੋਲਦੇ ਆ, ਉੱਤੇ ਹੋੜਾ ਲੱਗਾ ਈ। ਚੱਲੀਏ ਗੁਰਬਾਜ, ਪਿੱਛੇ ਹੋਇਆ ਪੁੱਤ। ਕਾਫੀ ਦਿਨਾਂ ਬਾਅਦ ਨਿਕਲੇ ਆ ਬਾਹਰ, ਮਤਲਬ ਰਾਤ ਦੇ ਟਾਈਮ, ਕਿਉਂਕਿ ਅੱਜ ਕੱਲ੍ਹ ਧੁੰਦ ਬਹੁਤ ਪੈ ਰਹੀ ਆ। ਤੇ ਸੁਖਨਾ ਅੱਜ ਜਿਹੜਾ ਮੌਸਮ ਆ ਉਹ ਚੰਗਾ ਆ, ਤੇ ਅੱਜ ਧੁੰਦ ਨਹੀਂ ਪਈ ਹੈਗੀ। ਉੱਦਾਂ ਮਤਲਬ ਠੰਡ ਆ ਲੇਕਿਨ ਧੁੰਦ ਨਹੀਂ ਪਈ ਹੈਗੀ, ਇਸ ਕਰਕੇ ਫਿਰ ਆਪਾਂ ਅੱਜ ਫਿਰ ਮੈਂ ਪਲਾਨ ਬਣ ਹੀ ਗਿਆ ਬਾਹਰ ਦਾ, ਮੈਂ ਕਿਹਾ ਚਲੋ ਖਾ ਪੀ ਕੇ ਆਉਂਦੇ ਆ। ਮੈਂ ਕਿਹਾ ਗਲੀਓਂ ਗਲੀ ਜਾਂਦੇ ਆ ਤੇ ਥੋੜੀ ਠੰਡ ਘੱਟ ਲੱਗਦੀ ਆ। ਮੇਨ ਰੋਡ ਦੇ ਉੱਤੇ ਜਦੋਂ ਗੱਡੀ ਬਾਈਕ ਜ਼ਿਆਦਾ ਭੱਜਦੀ ਆ, ਉਹ ਜ਼ਿਆਦਾ ਹਵਾ ਪੈਂਦੀ, ਜ਼ਿਆਦਾ ਠੰਡ ਹੋ ਜਾਂਦੀ ਆ। ਤੇ ਇਸ ਕਰਕੇ ਮੈਂ ਸਲੋ ਸਲੋ ਗਲੀਆਂ ਦੇ ਵਿੱਚੋਂ ਦੀ ਚੱਲਦੇ ਆ ਤੇ ਵਧੀਆ ਰਹਿੰਦਾ ਹੈਗਾ। ਤੇ ਠੰਡ ਦੇ ਵਿੱਚ ਤੇ ਵੈਸੇ ਸਲੋ ਮੋਟਰਸਾਈਕਲ ਥੋੜਾ ਜਿਹਾ ਚੱਲੇ ਤੇ ਤਾਂ ਵਧੀਆ ਵਾ, ਤੇ ਜੇ ਜੇ ਜ਼ਿਆਦਾ ਤੇਜ਼ ਚੱਲੀਏ ਫਿਰ ਤਾਂ ਕੰਬਣੀਆਂ ਆਉਂਦੀਆਂ, ਤਾਂ ਕਰਕੇ। ਉਹ ਜੀ ਪਹੁੰਚ ਗਏ ਆਪਾਂ ਮੋਮੋਸ ਵਾਲੀ ਜਗ੍ਹਾ ਤੇ, ਇੱਥੋਂ ਹੁਣ ਆਪਾਂ ਖਾਵਾਂਗੇ ਮੋਮੋਸ। ਇੱਧਰ ਚੱਲਣ ਦੇ ਗਰਮਾ ਗਰਮ ਮੋਮੋਸ।
ਹਾਂ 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 ਹਾਂ।
ਲਓ ਜੀ, ਇੱਧਰ ਆ ਗਏ ਗਰਮਾ ਗਰਮ ਮੋਮੋਸ। ਤੇ ਗੁਰਬਾਜ ਖਾਏਗਾ ਨਾ ਮੋਮੋਸ?
ਨਹੀਂ ਖਾਊਗਾ।
ਨਹੀਂ ਖਾਊਗਾ ਹੈਂ?
ਮਿਰਚ ਥੋੜੀ ਹੈ ਪਰ।
ਮਿਰਚ ਜ਼ਿਆਦਾ ਹੈ? ਚਲੋ ਕੋਈ ਨਹੀਂ, ਫਿਰ ਖਾ ਲੈਂਦਾ ਹੌਲੀ ਹੌਲੀ। ਉਹ ਜ਼ਿਆਦਾ ਨਾ ਖਾਈ ਗੁਰਬਾਜ, ਮਿਰਚ ਹੈਗੀ ਉਹ। ਹੂੰ
ਹਾਂ ਹਾਂ ਹਾਂ।
ਲਓ ਜੀ, ਇੱਧਰ ਆ ਗਏ ਗਰਮਾ ਗਰਮ ਮੋਮੋਸ। ਤੇ ਗੁਰਬਾਜ ਖਾਏਗਾ ਨਾ ਮੋਮੋਸ?
ਨਹੀਂ ਖਾਊਗਾ।
ਨਹੀਂ ਖਾਊਗਾ ਹੈਂ?
ਮਿਰਚ ਥੋੜੀ ਹੈ ਪਰ।
ਮਿਰਚ ਜ਼ਿਆਦਾ ਹੈ? ਚਲੋ ਕੋਈ ਨਹੀਂ, ਫਿਰ ਖਾ ਲੈਂਦਾ ਹੌਲੀ ਹੌਲੀ। ਉਹ ਜ਼ਿਆਦਾ ਨਾ ਖਾਈ ਗੁਰਬਾਜ, ਮਿਰਚ ਹੈਗੀ ਉਹ। ਹੂੰ ਲਓ ਜੀ, ਕਰਦੇ ਹਾਂ ਟੇਸਟ।
ਅੱਜ ਕੱਲ੍ਹ ਗਰਮ ਗਰਮ ਚੀਜ਼ ਦਾ ਬਹੁਤ ਸਵਾਦ ਆ, ਕਿਉਂਕਿ ਠੰਡ ਦੇ ਵਿੱਚ ਗਰਮ ਗਰਮ ਚੀਜ਼ ਦਾ ਸਵਾਦ ਆਉਂਦਾ।
ਦੇਣ ਲੱਗੀ, ਦੇਣ ਲੱਗੀ।
ਵਾਕਿਆ ਯਾਰ ਬਹੁਤ ਸਵਾਦ ਆ ਮੋਮੋਸ ਅੱਜ। ਅੱਜ ਕਰੀਮ ਕਰੂਮ ਵਧੀਆ ਹਨਾ, ਅਮੂਲ ਦੀ ਕਰੀਮ ਪਾਈ
ਨਾਲੇ ਆ ਬੜਾ ਟਾਈਮ ਆ, ਮਹੀਨਾ ਡੇਢ ਹੀ ਹੋ ਗਿਆ ਵਾ।
ਨਾਲ ਅਮੂਲ ਦੀ ਕਰੀਮ ਦੇ ਵਿੱਚ ਜਿਹੜਾ ਸਵਾਦ ਆ ਉਹ ਅਲੱਗ ਹੀ ਆ। ਤੇ ਵੀਰ ਅਮੂਲ ਦੀ ਕਰੀਮ ਜਿਹੜੀ ਆ ਯੂਜ਼ ਕਰ ਰਿਹਾ ਤੇ ਵਧੀਆ ਵਾ, ਸਵਾਦ ਆ। ਅੱਜ ਬੜੀ ਦੇਰ ਬਾਅਦ ਆਏ ਨਾ, ਤਾਂ ਵੀ ਕੁਝ ਫਰਕ ਪੈਂਦਾ ਹਨਾ। ਹੂੰ ਹੁਣ ਦਿਲ ਕਰ ਪਿਆ ਵੀ ਰੋਲ ਵੀ ਖਾਈਏ, ਤਾਂ ਇੱਥੋਂ ਰੋਲ ਵੀ ਖਾ ਲੈਂਦੇ ਆ ਨਾਲ। ਰੋਲ ਹੋ ਰਹੇ ਆ ਰੈਡੀ, ਆ ਗਏ ਗਰਮਾ ਗਰਮ ਰੋਲ ਤੇ ਹੁਣ ਖਾਣੇ ਆ। ਤੇ ਇਹਨੇ Preet ਨੇ ਤਾਂ ਖਾਣੇ ਨਹੀਂ, ਮੈਂ ਕਿਹਾ ਮੇਰਾ ਦਿਲ ਕਰਦਾ। ਨਾਲ ਇੱਧਰ ਆ ਗਈ ਸੌਸ।
ਗੁਰੂ ਚੱਲਦੇ ਆ, ਚੱਲਦੇ, ਲੈਣੇ ਆ, ਲੈਣੇ ਆ, ਲੈਣੇ ਲੈਣੇ ਲੈਣੇ। ਪਾਪਾ ਨੂੰ ਖਾ ਤੇ ਲੈਂਦੇ, ਫਿਰ ਲੈ ਲੈਂਦੇ ਆ।
ਆਹ ਰੋਲ ਬਹੁਤ ਵਧੀਆ, ਪੂਰੇ ਕ੍ਰਿਸਪੀ ਕੀਤੇ ਹੋਏ ਆ, ਬਹੁਤ ਸਵਾਦ ਨੇ।
ਮੈਂ ਨਾ
ਤੇ ਠੰਡ ਦੇ ਵਿੱਚ ਕੁਝ ਅਲੱਗ ਹੀ ਨਜ਼ਾਰਾ ਗਰਮ ਚੀਜ਼ ਖਾਣ ਦਾ, ਤਾਂ ਕਰਕੇ ਬਹੁਤ ਵਧੀਆ ਲੱਗ ਰਹੇ ਨੇ।
ਚੱਲਦੇ ਆ, ਚੱਲਦੇ ਆ, ਲੈਣੇ ਲੈਣੇ। ਹਾਏ, ਮੁੰਡਾ ਵੀ ਨਾ ਸਾਡਾ।
ਗੁਰਬਾਜ ਖੜੇ ਪੈ ਗਿਆ, ਕਹਿੰਦਾ ਜਲੇਬੀਆਂ ਖਾਣੀਆਂ, ਤੇ ਇੱਥੋਂ ਕਰਵਾਉਣੇ ਜਲੇਬੀਆਂ। ਕਰਿਓ ਵੀਰ ਜੀ ਜਲੇਬੀਆਂ। ਇੱਧਰ ਹੋ ਰਹੀਆਂ ਜੀ ਜਲੇਬੀਆਂ ਰੈਡੀ। ਅੱਜ ਕੱਲ੍ਹ ਗਰਮਾ ਗਰਮ ਚੀਜ਼ਾਂ ਦਾ ਸਵਾਦ, ਜਿਵੇਂ ਗਜਰੇਲਾ ਹੋ ਗਿਆ, ਜਲੇਬੀਆਂ ਹੋ ਗਈਆਂ, ਇੱਦਾਂ ਦੀਆਂ ਚੀਜ਼ਾਂ ਬਹੁਤ ਵਧੀਆ ਲੱਗਦੀਆਂ ਅੱਜ ਕੱਲ੍ਹ। ਇਹ ਡੋਬਤੀ ਚਾਣੀ ਜਿਹਦੇ ਵਿੱਚ ਜਲੇਬੀਆਂ ਬੜੀਆਂ ਸਵਾਦੀ ਜਲੇਬੀਆਂ ਹੁੰਦੀਆਂ ਨੇ। ਆਹ ਕੁਝ ਲੈਣ ਤੋਂ ਬਾਅਦ ਐਂਡ ਤੇ ਯਾਦ ਆ ਗਿਆ ਵੀ ਗੋਲ ਗੱਪੇ ਵੀ ਖਾ ਲਈਏ ਹੁਣ, ਤਾਂ ਇੱਥੋਂ ਹੁਣ ਖਾਵਾਂਗੇ ਗੋਲ ਗੱਪੇ। ਚਲੋ ਜੀ ਚਲੋ, ਹੋਇਓ ਗਾਂਹ ਨੂੰ, ਫੜੋ ਫੜੋ ਗੋਲ ਖਾਓ ਗੋਲ ਗੱਪੇ।
ਹਾਂ, ਕੋਈ ਨੀ। ਮੈਂ ਇਹਨੂੰ ਆ ਦੇਖੋ ਦਾ, ਇਹ ਨਹੀਂ ਟਿਕਦਾ ਇੱਕ ਤੇ ਇੱਕ।
ਕਿਹੜੇ ਖਾਣੇ, ਆਟੇ ਵਾਲੇ? ਮੈਂ ਤਾਂ ਖਾਣਾ ਨਾ ਆਪਣਾ ਸੂਜੀ ਵਾਲੇ, ਤਾਂ ਮੈਂ ਸੂਜੀ ਵਾਲੇ ਖਾਊਂਗਾ। ਵਧੀਆ ਜੀ, ਆ ਗਿਆ ਸੂਜੀ ਵਾਲੇ ਆਪਣੇ ਨੂੰ। ਤੁਹਾਡੇ ਖਤਮ ਹੋ ਗਏ? ਹੋਰ ਖਾਣੇ? ਬਸ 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 ਹੋ ਗਈ Preet ਦੀ, ਹੁਣ ਮੇਰੀ ਵਾਰੀ ਆ। ਗੋਲ ਗੱਪੇ ਵੀ ਖਾ ਲਏ ਆ ਤੇ ਜਲੇਬੀਆਂ ਵੀ ਲੈ ਲਈਆਂ, ਤੇ ਹੁਣ ਚੱਲਦੇ ਆ ਘਰ। ਮੈਂ ਕਿਹਾ ਡੈਡੀ ਹੋਣਾ ਵਾਸਤੇ ਆਪਾਂ ਪੈਕ ਵੀ ਕਰਵਾ ਲਈਏ ਇੱਥੋਂ ਰੋਲ, ਤੇ ਗਰਮ ਗਰਮ ਮੈਂ ਕਿਹਾ ਪਹਿਲਾਂ ਆਪ ਖਾ ਲਏ ਆ ਤੇ ਹੁਣ ਡੈਡੀ ਹੋਣਾ ਵਾਸਤੇ ਪੈਕ ਕਰਵਾ ਲਈਏ। ਰੋਲ ਸਾਡੇ ਇੱਧਰੋਂ ਪੈਕ ਹੋ ਗਏ ਆ ਤੇ ਲੈ ਲੈਨੇ ਆ, ਚੱਲਦੇ ਆ ਘਰ। ਲਓ ਜੀ ਰੋਲ ਵੀ ਆ ਗਏ, ਜਲੇਬੀਆਂ ਵੀ ਆ ਗਈਆਂ। ਤੇ ਹੁਣ ਚੱਲੀਏ ਘਰ। ਹੁਣ ਤਾਂ ਨਹੀਂ ਕੋਈ ਕਮੀ ਪੇਸ਼ੀ ਰਹਿ ਗਈ? ਕਮੀ ਪੇਸ਼ੀ ਤਾਂ ਨਹੀਂ ਰਹਿ ਗਈ? ਮੈਂ ਕਿਹਾ ਸਾਰਾ ਕੁਝ ਆ ਗਿਆ ਨਾ, ਚੱਲੀਏ ਹੁਣ।
ਹਾਂ।
ਲਓ ਜੀ, ਪਹੁੰਚ ਗਏ ਜੀ ਘਰ ਤੇ ਹੁਣ ਪੀਨੇ ਆ ਗਰਮਾ ਗਰਮ ਚਾਹ। ਦੁੱਧ ਤੇ Preet ਨੇ ਗਰਮ ਕਰ ਲਿਆ ਵਾ ਤੇ ਬਣਾਓ ਜੀ ਚਾਹ ਹੁਣ ਮੇਰੀ ਵੀ ਹੈਂ। ਨਾਲ ਅੱਜ ਬਣਾ ਲਈਆਂ ਸ਼ਕਰਕੰਦੀਆਂ, ਮਤਲਬ ਕਰ ਲਈਆਂ ਬੋਇਲ ਤੇ ਹੋ ਗਈਆਂ ਹੋਣੀਆਂ ਬੋਇਲ ਕਰ ਲਈਆਂ ਹੋਣੀਆਂ। ਹਾਂ ਹਾਂਜੀ ਜੀ, ਨਾਲ ਮੇਰੇ ਕੁਝ ਖਾਸ ਭੈਣ ਭਰਾਵਾਂ ਰਿਕੁਐਸਟ ਹੈ ਕਿ ਸਾਡਾ ਵੀ ਨਾਂ ਲਓ vlog ਦੇ ਵਿੱਚ। ਤੇ ਇੱਕ ਮੇਰੀ ਭੈਣ ਹੈਗੀ ਆ ਹਰਪ੍ਰੀਤ ਕੌਰ ਜੀ ਕੈਨੇਡਾ ਤੋਂ, ਤੇ ਨਾਲ ਸਾਡੇ ਇੱਕ ਹੋਰ ਵੀਰ ਜੀ ਹੈਗੇ ਨੇ ਜੀ ਤਰਨਤਾਰਨ ਤੋਂ ਲਾਲੀ ਕਟਿੰਗ ਵਾਲੇ। ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਹਰਪ੍ਰੀਤ ਕੌਰ ਕਾਲੜਾ ਜੀ। ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਕੁਲਵਿੰਦਰ ਕੌਰ ਜੀ ਖਾਲਸਾ ਚੰਡੀਗੜ੍ਹ ਤੋਂ। ਤੇ ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਨਵਜੋਤ ਕੌਰ ਜੀ ਅੰਬਾਲੇ ਤੋਂ। ਤੇ ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਸੁਨੀਤਾ ਕੁਮਾਰੀ ਜੀ। ਨਾਲ ਮੇਰੀ ਇੱਕ ਹੋਰ ਛੋਟੀ ਜਿਹੀ ਰਿਕਵੈਸਟ ਮੇਰੇ ਭੈਣ ਭਰਾਵਾਂ ਨੂੰ ਕਿ ਮੇਰੀ ਇੰਸਟਾਗ੍ਰਾਮ ਆਈਡੀ ਹੈਗੀ ਹੈ deep tannu ਗਿਆਰਾਂ, ਨੂੰ ਸਾਰੇ ਜਣੇ ਜਾ ਕੇ ਜਰੂਰ ਫੋਲੋ ਕਰਿਓ ਮੇਰੇ ਭੈਣ ਭਰਾ। ਹਾਂਜੀ, ਰੋਟੀ ਪਾਣੀ ਖਾ ਲਿਆ ਹੈ ਤੇ ਮਤਲਬ ਮੋਮੋਸ ਵਗੈਰਾ ਵੀ ਆਪਾਂ ਖਾ ਲਏ ਆ ਤੇ ਰੋਲ ਵਗੈਰਾ ਵੀ ਆਪਾਂ ਖਾ ਲਿਆ, ਤੇ ਹੁਣ ਆਪਾਂ ਹੋ ਗਏ ਆ ਬਿਲਕੁਲ ਫ੍ਰੀ ਤੇ ਹੁਣ ਕਰ ਲੱਗੇ ਆ ਰੈਸਟ ਔਰ ਮਿਲਾਂਗੇ ਸੋਹਣੇ ਜਿਹੇ ਫੈਮਿਲੀ vlog ਦੇ ਨਾਲ। ਔਰ ਜਿਹੜੇ ਨਵੇਂ ਭੈਣ ਭਰਾ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਦਿਓ ਤਾਂ ਕਿ ਹਰ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਇੱਕ ਸੋਹਣੇ ਜਿਹੇ vlog ਦੇ ਨਾਲ। Bye bye.